ਜੀ ਹਾਂ, ਖਬਰਾਂ ਹਾਜ਼ਰ ਨੇ। ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਅੱਜ ਵਾਈਟ ਹਾਊਸ ਰਿਟਰਨ ਕਰਨਗੇ, ਅਮਰੀਕਾ ਦੇ 47ਵੇਂ ਰਾਸ਼ਟਰਪਤੀ ਬਣਨਗੇ। ਦੂਸਰੀ ਵਾਰੀ ਇਹਨਾਂ ਦੀ ਇਹ ਪਾਰੀ ਆ। ਔਰ ਦੱਸ ਦਈਏ ਕਿ ਖਬਰਾਂ ਨੇ ਕਿ ਠੰਡ ਬਹੁਤ ਹੋਣ ਕਰਕੇ ਬਾਹਰ ਜਿਹੜੇ ਸਮਾਗਮ ਸੀ ਉਹਨਾਂ ਨੂੰ ਅੰਦਰ ਕਰ ਦਿੱਤਾ ਗਿਆ ਹੈ। ਜਿਹੜੀ ਅਲਬਰਟਾ ਦੀ ਪ੍ਰੀਮੀਅਰ ਆ, ਕਹਿੰਦੇ ਉਹ ਵਾਂਝੀ ਰਹਿ ਜਾਏਗੀ, ਉਸ ਨਹੀਂ ਇਨ ਪਰਸਨ ਜਿਹੜਾ ਫੰਕਸ਼ਨ ਅਟੈਂਡ ਨਹੀਂ ਕਰ ਸਕਦੀ ਕਿਉਂਕਿ ਖਾਸ ਮਹਿਮਾਨਾਂ ਦੀ ਲਿਸਟ 'ਚ ਉਹ ਸ਼ਾਮਲ ਨਹੀਂ ਹੈਗੀ। ਇਹ ਵੱਡੀ ਖਬਰ ਨਹੀਂ ਆ, ਪਰ ਸਹਿਮਤ ਦਿੱਤੀ ਆ ਕਿ ਦੇਸ਼ ਦੇ ਨਾਲ ਗਦਾਰੀ ਕਰਨ ਵਾਲੇ ਲੀਡਰਾਂ ਦਾ ਹਾਲ ਕੀ ਹੁੰਦਾ ਹੈ। ਖਬਰਾਂ ਦੇ ਵਿੱਚ ਵਾਪਸ ਆਈਏ, ਇਸ ਵਕਤ ਪਤਾ ਲੱਗਾ ਕਿ ਮਿਸਟਰ ਡੋਨਲਡ ਟਰੰਪ ਜਿਹੜੇ ਨੇ 200 ਤੋਂ ਵੱਧ ਐਗਜ਼ੈਕਟਿਵ ਆਰਡਰ ਤੇ ਸਾਈਨ ਕਰਨਗੇ, ਜਿਸ ਦੇ ਵਿੱਚ ਵੱਡੇ ਪੱਧਰ ਤੇ ਇਲੀਗਲ ਇਮੀਗ੍ਰੇਸ਼ਨ ਤੇ ਕੰਟਰੋਲ ਔਰ ਇਮੀਗ੍ਰੇਸ਼ਨ ਜਿਹੜੇ ਇਲੀਗਲ ਇਮੀਗ੍ਰਾਂਟ ਹੈ ਉਹਨਾਂ ਨੂੰ ਦੇਸ਼ ਦੇ ਵਿੱਚੋਂ ਬਾਹਰ ਕੱਢਣਾ। ਉਹਨਾਂ ਨੇ ਕਿਹਾ ਹੈ ਕਿ ਅਸੀਂ 4 ਸਾਲ ਜਿਹੜਾ ਅਮਰੀਕਾ ਬੈਕ ਟਰੈਕ ਸੀ ਉਸ ਨੂੰ ਵਾਪਸ ਟਰੈਕ ਤੇ ਲਿਆਉਣਾ ਆ। ਵੱਡੀਆਂ ਖਬਰਾਂ ਨੇ ਕਿ ਟੈਰਿਫ ਦੇ ਉੱਪਰ ਵੀ ਸਾਈਨ ਹੋ ਸਕਦੇ ਆ। ਮਾਹਿਰ ਮੰਨਦੇ ਆ ਕਿ ਡੋਨਲਡ ਟਰੰਪ ਟਲਣਗੇ ਨਹੀਂ, ਕੈਨੇਡਾ ਮੈਕਸੀਕੋ ਦੇ ਉੱਪਰ 25% ਟੈਰਿਫ ਇੰਪੋਜ਼ ਕਰਨਗੇ। ਸਭ ਦੇ ਵੱਖਰੇ ਵੱਖਰੇ ਬਿਆਨ ਆ, ਕੋਈ ਕਹਿੰਦੇ ਆ 10% ਕਰ ਸਕਦੇ ਆ, ਕੁਝ ਕਹਿੰਦੇ ਘੱਟ ਵੀ ਕਰ ਸਕਦੇ ਆ, ਬਟ ਅੱਜ ਪਤਾ ਲੱਗ ਜਾਏਗਾ ਕਿਉਂਕਿ ਉਹਨਾਂ ਨੇ ਇਸ ਗੱਲ ਦਾ ਵਾਅਦਾ ਕੀਤਾ ਸੀ ਕਿ ਅਹੁਦਾ ਸੰਭਾਲਦਿਆਂ ਸਾਰ ਹੀ ਉਹ ਇਹਦੇ ਤੇ ਸਾਈਨ ਜਿਹੜੇ ਕਰ ਦੇਣਗੇ। ਸੋ ਖਬਰਾਂ ਇਸ ਤੇ ਜਾਰੀ ਰਹਿਣਗੀਆਂ, ਕੌਣ-ਕੌਣ ਉਹਦੇ ਵਿੱਚ ਸ਼ਾਮਲ ਹੋਣਗੇ, ਕੌਣ-ਕੌਣ ਨਹੀਂ ਹੋਣਗੇ, ਇਸ ਅਪਡੇਟ ਨੂੰ ਆਪਾਂ ਹਾਲ ਦੀ ਘੜੀ ਰੱਖਦੇ ਹਾਂ। ਪਹਿਲਾਂ ਕੈਨੇਡਾ ਦੀਆਂ ਇਹਦੇ ਨਾਲ ਰਿਲੇਟਡ ਕੁਝ ਖਬਰਾਂ ਸਾਂਝੀਆਂ ਕਰਦੇ ਹਾਂ। ਇਸ ਤੋਂ ਪਹਿਲਾਂ ਵੀ ਅੱਜ ਦੀ ਵੱਡੀ ਤੇ ਅਹਿਮ ਖਬਰ ਜਿਹੜੀ ਮਿਡਲ ਈਸਟ ਦੀ ਆ, ਉੱਤੇ ਝਾਤ ਮਾਰਦੇ ਹਾਂ। ਦੁਨੀਆ ਭਰ ਦੇ ਵਿੱਚ ਜਿਹੜੀ ਵੀਕਐਂਡ ਤੇ ਵੱਡੀ ਖਬਰ ਵਿਚਾਰੀ ਗਈ ਉਹ ਹੈ ਮਿਡਲ ਈਸਟ ਦੇ ਵਿੱਚ ਜੰਗਬੰਦੀ। ਜੰਗਬੰਦੀ ਦੇ ਵਿੱਚ ਪਹਿਲੇ ਫੇਜ਼ ਦੇ ਵਿੱਚ ਇਜ਼ਰਾਈਲ ਨੇ ਹਮਾਸ ਜਾਂ ਕਹਿ ਲਓ ਕਿ ਫਲਸਤੀਨ ਦੇ 90 ਬੰਦਕ ਸੀਗੇ ਜਿਹੜੇ ਆਮ ਲੋਕ ਸੀ, ਜਿਹਦੇ ਵਿੱਚ ਔਰਤਾਂ ਤੇ ਬੱਚੇ ਸ਼ਾਮਲ ਸੀ, ਉਹਨਾਂ ਨੂੰ ਰਿਹਾ ਕਰ ਦਿੱਤਾ। ਉਧਰ ਹਮਾਸ ਵਾਲਿਆਂ ਨੇ ਇਜ਼ਰਾਈਲ ਦੇ 3 ਬੰਦਕ ਜਿਹੜੇ ਆ ਉਹਨਾਂ ਨੂੰ ਛੱਡ ਦਿੱਤਾ ਹੈ। ਦੱਸ ਦਈਏ ਕਿ ਪੂਰੀ ਜੰਗਬੰਦੀ ਇੰਪੋਜ਼ ਹੋ ਚੁੱਕੀ ਆ। World Health Organization, WHO, United Nation ਦੀਆਂ ਟੀਮਾਂ ਜਿਹੜੀਆਂ ਵੱਡੇ ਪੱਧਰ ਤੇ ਇੰਟਰ ਕਰ ਚੁੱਕੀਆਂ ਨੇ ਹਮਾਸ ਦੇ ਵਿੱਚ, ਇਜ਼ਰਾਈਲ ਦੇ ਵਿੱਚ, ਸੌਰੀ ਫਲਸਤੀਨ ਦੇ ਵਿੱਚ, ਜਿੱਥੇ ਉਹ ਹੈਲਪ ਕਰਨ ਲਈ, ਆਮ ਲੋਕਾਂ ਦੀ ਮਦਦ ਕਰਨ ਲਈ ਪਹੁੰਚਿਆ। ਅਮਰੀਕਨ ਰਾਸ਼ਟਰਪਤੀ ਜੋ ਬਾਈਡਨ ਤੇ ਹੋਰ ਦਾ ਕਾਫੀ ਵੱਡਾ ਇਹਦੇ ਵਿੱਚ ਯੋਗਦਾਨ ਆ, ਬਟ ਨਾਲ ਦੀ ਨਾਲ ਪਤਾ ਲੱਗਾ ਹੈ ਕਿ ਉਹਦੇ ਲਈ ਫੋਨ ਤੇ ਵੀ ਗੱਲਬਾਤ ਹੋਈ ਸੀਗੀ ਜਿਹੜੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਆ ਉਹਨਾਂ ਦੀ ਮਿਸਟਰ ਡੋਨਲਡ ਟਰੰਪ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਹੈ, ਹਾਲ ਦੀ ਘੜੀ ਦੱਸੀਏ ਕਿ ਜੰਗਬੰਦੀ ਲਾਗੂ ਹੋ ਗਈ ਆ। ਵੱਡੇ ਪੱਧਰ ਤੇ ਜਿਹੜੀਆਂ ਮੌਤਾਂ ਹੋ ਰਹੀਆਂ ਸੀ ਦੋਨਾਂ ਕੰਟਰੀਆਂ ਦੇ ਵਿੱਚ, ਉਸ ਨੂੰ ਠੱਲ ਪੈ ਗਈ ਆ। ਵਰਲਡ ਦੇ ਵਿੱਚ ਇਸ ਖਬਰ ਨੂੰ ਕਾਫੀ ਵੱਡੇ ਪੱਧਰ ਤੇ ਵਿਚਾਰਿਆ ਗਿਆ ਆ। ਇਸ ਤੋਂ ਇਲਾਵਾ ਕੁਝ ਹੋਰ ਵੱਡੀਆਂ ਖਬਰਾਂ ਤੇ ਅਸੀਂ ਝਾਤ ਮਾਰਨੀ ਹੈ, ਬਾਈ ਨੂੰ ਹੋਲਡ ਕਰਦੇ ਹਾਂ। ਆਪਾਂ ਪਹਿਲਾਂ ਕੈਨੇਡਾ ਦੀਆਂ ਮੇਨ ਖਬਰਾਂ ਤੇ ਕੁਇਕ ਜਿਹੜੀ ਝਾਤ ਮਾਰਦੇ ਹਾਂ।
ਅੱਜ ਆਟਵਾ ਦੇ ਨੇੜੇ ਪ੍ਰਧਾਨ ਮੰਤਰੀ ਟਰੂਡੋ ਤੇ ਉਹਨਾਂ ਦੀ ਕੈਬਨਿਟ ਜਿਹੜੀ ਆ ਉਹ ਕੁਬੈਕ ਸੂਬੇ ਦੇ ਵਿੱਚ ਆਪਣੀ ਰੀਟਰੀਟ ਕਰਨਗੇ, ਮੀਟਿੰਗ ਕਰਨਗੇ। ਪੋਸੀਬਲ ਇੰਪੋਜ਼ ਜਿਹੜੇ ਅਮਰੀਕਾ ਵੱਲੋਂ ਹੋਣੇ ਆ, ਉਹਨਾਂ ਦੇ ਉੱਪਰ ਰਿਟੈਲੀਏਸ਼ਨ ਕੀ ਹੋਣੀ ਆ, ਭਾਵ ਜਵਾਬੀ ਕਾਰਵਾਈ ਕੀ ਹੋਣੀ ਆ ਟਰੂਡੋ ਸਰਕਾਰ ਵੱਲੋਂ, ਉਸ ਬਾਰੇ ਸਲਾਹ ਮਸ਼ਵਰਾ ਕੀਤਾ ਜਾਏਗਾ। ਇਹਦੇ ਬਾਰੇ ਵਿਚਾਰ ਚਰਚਾ ਉੱਥੇ ਹੋਣੀ ਆ। ਖਬਰਾਂ ਤੁਹਾਡੇ ਨਾਲ ਜਾਰੀ ਰੱਖਾਂਗੇ ਇਹਦੇ ਬਾਰੇ ਕਿ ਮਿਸਟਰ ਟਰੂਡੋ ਆਪਣੀ ਟੀਮ ਦੇ ਨਾਲ ਕੀ ਡਿਸਕਸ ਕਰਦੇ ਨੇ। ਦੱਸ ਦਈਏ ਕਿ ਅੰਟਾਰੀਓ ਦੇ ਮੁੱਖ ਮੰਤਰੀ ਡਗ ਫੋਰਡ ਕਾਫੀ ਪੱਬਾਂ ਭਾਰ ਨੇ। ਉਹਨਾਂ ਨੇ ਕਿਹਾ ਹੈ ਕਿ ਜੇ ਅਮਰੀਕਾ 25% ਟੈਰਿਫ ਲਾਉਂਦਾ ਹੈ ਤੇ ਅੰਟਾਰੀਓ ਵੀ ਬਿਲਕੁਲ ਤਿਆਰ ਬੈਠਾ, ਅਸੀਂ ਜਵਾਬੀ ਕਾਰਵਾਈ ਕਰਾਂਗੇ, ਅਸੀਂ ਵੀ ਟੈਰਿਫ ਲਾਵਾਂਗੇ। ਸਾਰੇ ਪ੍ਰੀਮੀਅਰਸ ਨਾਲੋਂ ਸਭ ਤੋਂ ਵੱਧ ਤੱਤੇ ਤੇ ਕਾਹਲੇ ਮਿਸਟਰ ਡਗ ਫੋਰਡ ਨੇ, ਜਿਹੜੇ ਬਾਰ-ਬਾਰ ਇਸ ਤੇ ਆਪਣੇ ਬਿਆਨ ਦਾਗ ਰਹੇ ਨੇ। ਇਹਨਾਂ ਬਿਆਨਾਂ ਦਾ ਫਾਇਦਾ ਹੁੰਦਾ ਹੈ ਕਿ ਨੁਕਸਾਨ ਹੁੰਦਾ, ਆਉਣ ਵਾਲਾ ਸਮਾਂ ਦੱਸੇਗਾ। ਪਰ ਹਾਲ ਦੀ ਘੜੀ ਡਗ ਫੋਰਡ ਕੈਨੇਡਾ ਦੇ ਵਿੱਚ ਖਬਰਾਂ ਬਟੋਰਨ ਦੇ ਵਿੱਚ ਨੰਬਰ 1 ਪ੍ਰੀਮੀਅਰ ਨੇ। ਇਹ ਉਹਨਾਂ ਦੀਆਂ ਇਹਨਾਂ ਚਰਚਾਵਾਂ ਦਾ ਆਉਣ ਵਾਲੇ ਸਮੇਂ 'ਚ ਅੰਟਾਰੀਓ ਨੂੰ ਫਾਇਦਾ ਹੁੰਦਾ ਕਿ ਨੁਕਸਾਨ ਹੁੰਦਾ, ਇਹ ਕਹਿਣਾ ਪੈਂਡਿੰਗ ਆ। ਇੱਥੇ ਵਿਚਾਰ ਚਰਚਾ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਹੁਣ ਖਬਰ ਸਾਂਝੀ ਕਰਦੇ ਹਾਂ ਇਸ ਵਕਤ ਚਰਚਾਵਾਂ ਅੰਟਾਰੀਓ ਕੈਨੇਡਾ ਦੇ ਵਿੱਚ ਲਿਬਰਲ ਲੀਡਰਸ਼ਿਪ ਦੌੜ ਦੀ। ਸਭ ਤੋਂ ਪਹਿਲਾਂ ਗੱਲ ਕਰੀਏ ਕਿ ਕੱਲ੍ਹ ਦੋ ਵੱਡੇ ਚਿਹਰੇ ਸਾਹਮਣੇ ਆਏ ਆ, ਜਿਹਦੇ ਵਿੱਚ ਲਿਬਰਲ ਦੀ ਹਾਊਸ ਲੀਡਰ KarinaGould ਨੇ ਬਰਲਿੰਗਟਨ, ਅੰਟਾਰੀਓ ਬਰਲਿੰਗਟਨ ਦੇ ਵਿੱਚ ਆਪਣੀ ਲੀਡਰਸ਼ਿਪ ਬਿਡ ਜਿਹੜੀ ਆ ਉਸ ਨੂੰ ਲਾਂਚ ਕੀਤਾ। ਉਹਨਾਂ ਨੇ ਵੱਡੀ ਅਨਾਉਂਸਮੈਂਟ ਕੀਤੀ ਆ ਕਿ ਜੇ ਉਹ ਲਿਬਰਲ ਦੇ ਲੀਡਰਸ਼ਿਪ ਬਣਦੇ ਨੇ, ਕੈਨੇਡਾ ਦੇ ਪ੍ਰਧਾਨ ਮੰਤਰੀ ਬਣਦੇ ਨੇ, ਤੇ ਜਿਹੜਾ ਕਾਰਬਨ ਟੈਕਸ ਹੈ ਉਸ ਨੂੰ ਫਰੀਜ਼ ਕਰ ਦੇਣਗੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਕ੍ਰਿਸਟੀਆ ਫਰੀਲੈਂਡ ਤੇ ਮਿਸਟਰ ਮਾਰਕ ਕਾਰਨੀ, ਜਿਹੜੇ ਕਿ ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਨੇ, ਉਹਨਾਂ ਨੇ ਸਕ੍ਰੈਪ ਕਰਨ ਦੀ ਗੱਲ ਕਹੀ ਆ। ਇਹ ਮਿਸਟਰ ਟਰੂਡੋ ਦੀ ਪਾਲਿਸੀ ਦੇ ਬਿਲਕੁਲ ਉਲਟ ਆ ਔਰ ਇਹਦੇ ਬੇਸ ਤੇ ਹੀ ਕੰਜ਼ਰਵੇਟਿਵ ਜਿਹੜੇ ਆ ਇਲੈਕਸ਼ਨ ਲੜਨਾ ਚਾਹ ਰਹੇ ਨੇ ਕਿ ਸਕ੍ਰੈਪ ਦਾ ਟੈਕਸ, ਉਹ ਕਾਰਬਨ ਟੈਕਸ ਨੂੰ ਹੀ ਵੱਡਾ ਮੁੱਦਾ ਬਣਾ ਕੇ ਇਲੈਕਸ਼ਨ ਬਾਰ-ਬਾਰ ਉਹਨਾਂ ਨੇ ਸਰਕਾਰ ਸੁੱਟਣ ਦੀ ਕੋਸ਼ਿਸ਼ ਕੀਤੀ ਸੀ, ਜਿਹਦੇ ਵਿੱਚ ਉਹ ਕਾਮਯਾਬ ਨਹੀਂ ਆਏ। ਅਗਲੀ ਵਾਰੀ ਕਾਮਯਾਬ ਹੋਣ ਦੀ ਵੱਡੀ ਸੰਭਾਵਨਾ ਨਜ਼ਰ ਆ ਰਹੀ ਆ। ਇਸ ਖਬਰ ਨੂੰ ਅਜੇ ਹੋਲਡ ਕਰਾਂਗੇ ਕਿ ਅਗਲੀ ਵਾਰੀ ਕੀ ਹੋਣਾ ਹੈ ਪਾਰਲੀਮੈਂਟ ਹਿੱਲ ਦੇ ਉੱਪਰ ਜਦੋਂ ਪਾਰਲੀਮੈਂਟ ਖੁੱਲ੍ਹਦੀ ਆ। ਹਾਲ ਦੀ ਘੜੀ ਕੈਨੇਡਾ ਦੀ ਪਾਰਲੀਮੈਂਟ ਪ੍ਰੋਰੋਗ ਆ। ਪ੍ਰਧਾਨ ਮੰਤਰੀ ਟਰੂਡੋ ਨੇ ਗਵਰਨਰ ਜਨਰਲ ਨੂੰ ਮਿਲ ਕੇ 24 ਮਾਰਚ ਤੱਕ ਪਾਰਲੀਮੈਂਟ ਜਿਹੜੀ ਆ ਉਸ ਨੂੰ ਬੰਦ ਕੀਤਾ ਹੋਇਆ ਹੈ। ਸੋ ਕੱਲ੍ਹ ਅਨਾਉਂਸਮੈਂਟ ਕੀਤੀ ਆ ਜਿੱਥੇ KarinaGould ਨੇ ਬਰਲਿੰਗਟਨ ਦੇ ਵਿੱਚ ਕਿ ਉਹ ਲੀਡਰਸ਼ਿਪ ਦੌੜ ਦੇ ਵਿੱਚ ਆਪਣੇ ਆਪ ਨੂੰ ਸ਼ਾਮਲ ਕਰਦੇ ਆ, ਜਿਸ ਦੀ ਕਿ ਪਹਿਲਾਂ ਕਾਫੀ ਵੱਡੀਆਂ ਕਿਆਸ ਰਾਈਆਂ ਸੀ। ਬੜਾ ਛੋਟਾ ਜਿਹਾ ਸਾਦਾ ਫੰਕਸ਼ਨ ਸੀ। ਜੇ KarinaGould ਲਿਬਰਲ ਦੀ ਲੀਡਰਸ਼ਿਪ ਦੌੜ ਜਿੱਤਦੇ ਨੇ ਤੇ ਸਭ ਤੋਂ ਛੋਟੀ ਉਮਰ ਦੇ ਲੀਡਰ ਹੋਣਗੇ ਤੇ ਸਭ ਤੋਂ ਛੋਟੀ ਉਮਰ ਦੇ ਪ੍ਰਧਾਨ ਮੰਤਰੀ ਵੀ ਬਣ ਸਕਦੇ ਨੇ। ਦੂਜੀ ਵੱਡੀ ਖਬਰ, ਕ੍ਰਿਸਟੀਆ ਫਰੀਲੈਂਡ ਨੇ ਕੱਲ੍ਹ ਆਪਣੀ ਲੀਡਰਸ਼ਿਪ ਦੌੜ ਦੀ ਅਨਾਉਂਸਮੈਂਟ ਕੀਤੀ। ਖਚਾ ਖਚ ਭਰਿਆ ਸੀਗਾ ਸਾਰਾ ਹਾਲ। ਜਦੋਂ ਹੀ ਉਹਨਾਂ ਨੇ ਬੋਲਣਾ ਸ਼ੁਰੂ ਕੀਤਾ ਤੇ ਕੁਝ ਪ੍ਰੋ ਪੈਲਸਟੀਨੀਅਨ ਨੇ ਨਾਅਰੇ ਲਾਉਣੇ ਸ਼ੁਰੂ ਕਰਤੇ, ਉਹਦੇ ਕੋਲ ਬਿਲਕੁਲ ਇੱਕਦਮ ਉਹਦੇ ਕੋਲ ਆ ਗਏ, ਜਿਸ ਦੇ ਵਿੱਚ ਕੁਝ ਲੋਕਾਂ ਨੇ ਫੜ ਕੇ ਉਸ ਨੂੰ ਲਾਂਭੇ ਕੀਤਾ, ਜਿਸ ਤੋਂ ਬਾਅਦ ਕ੍ਰਿਸਟੀਆ ਫਰੀਲੈਂਡ ਬਹੁਤ ਗੁੱਸੇ 'ਚ ਨਜ਼ਰ ਆਈ। ਉਸ ਨੇ ਬੜੇ ਗੁੱਸੇ 'ਚ ਆਪਣਾ ਉੱਥੇ ਭਾਸ਼ਣ ਦਿੱਤਾ, ਉਹਦੇ ਸਾਥੀਆਂ ਨੇ ਉਹਦੇ ਜਵਾਬ ਵੀ ਦਿੱਤੇ। ਦੱਸੀਏ ਕਿ ਉਸ ਤੋਂ ਬਾਅਦ ਉਸ ਦਾ ਪਾਰਾ ਲਗਭਗ ਚੜ੍ਹਿਆ ਹੀ ਰਿਹਾ ਤੇ ਉਹਨਾਂ ਨੇ ਬੜੇ ਆੜੀ ਹੱਥੀਂ ਲਿਆ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਨੂੰ। ਉਹਨਾਂ ਨੇ ਕਿਹਾ ਕਿ ਉਹ ਪਿਸ਼ਤ ਪਨਾਹੀ ਕਰਦੇ ਨੇ ਮਿਸਟਰ ਡੋਨਲਡ ਟਰੰਪ ਦੀ, ਭਾਵ ਉਹਦੇ ਨਕਸ਼ੇ ਕਦਮਾਂ ਤੇ ਚੱਲਦੇ ਨੇ ਤੇ ਅਸੀਂ ਕੈਨੇਡਾ ਨੂੰ ਜਿਹੜਾ ਬੈਕ ਟੂ ਟਰੈਕ ਲਗਾਵਾਂਗੇ, ਕੈਨੇਡਾ ਦੇ ਲਈ ਮੈਂ ਇੱਕ ਬੈਸਟ ਲੀਡਰ ਹਾਂ। ਉਹਨਾਂ ਨੇ ਕਿਹਾ ਕਿ ਮੈਂ ਇੱਕ ਵੱਡੀ ਫਾਈਟਰ ਹਾਂ, ਮੈਂ ਹੀ ਕੈਨੇਡਾ ਨੂੰ ਲੀਹਾਂ ਸਿਰ ਦੁਬਾਰਾ ਲਿਆ ਸਕਦੀ ਹਾਂ ਤੇ ਮੈਂ ਹੀ ਕਪੀਬਲ ਹਾਂ ਲਿਬਰਲ ਦੇ ਵਿੱਚ ਜਿਹੜੀ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਨੂੰ ਫਾਈਟ ਦੇ ਸਕਦੀ ਹਾਂ। ਸਮਾਂ ਹੁਣ ਦੱਸੇਗਾ ਕਿ ਕ੍ਰਿਸਟੀਆ ਫਰੀਲੈਂਡ ਨੇ ਜਿਹੜੀ ਆਪਣੀ ਲੀਡਰਸ਼ਿਪ ਦੌੜ ਦੇ ਵਿੱਚ ਕੰਪੇਨ ਸ਼ੁਰੂ ਕੀਤੀ ਆ ਕੱਲ੍ਹ ਦੀ ਟੋਰਾਂਟੋ ਦੇ ਵਿੱਚ, ਉਹਦਾ ਆਉਣ ਵਾਲੇ ਦਿਨਾਂ 'ਚ ਕੀ ਅਸਰ ਰਹਿੰਦਾ ਹੈ। ਹੁਣ ਵੱਡੀ ਖਬਰ ਜਿਹੜੀ ਉਹ ਹੈ, ਦੇਸ਼ ਦੀ ਵਿਦੇਸ਼ ਮੰਤਰੀ ਮੈਲਨੀ ਜੋਲੀ ਨੇ ਕੱਲ੍ਹ ਅਨਾਉਂਸਮੈਂਟ ਕਰ ਦਿੱਤੀ ਆ ਕਿ ਉਹ ਮਿਸਟਰ ਮਾਰਕ ਕਾਰਨੇ ਨੂੰ ਐਂਡੋਰਸ ਕਰਦੇ ਆ। ਦੱਸਦੀ ਕੁਬੈਕ ਬੇਸਡ ਇਹ ਲੀਡਰ ਆ, ਪਹਿਲਾਂ ਇਹ ਆਪ ਵੀ ਇਹਨਾਂ ਦੀ ਵੱਡੀ ਚਰਚਾ ਸੀ ਕਿ ਇਹ ਵੀ ਲੀਡਰਸ਼ਿਪ ਦੌੜ ਸ਼ਾਮਲ ਹੋ ਸਕਦੇ ਆ, ਪਰ ਉਹਨਾਂ ਨੇ ਕਿਹਾ ਕਿ ਇਸ ਵਕਤ ਦੇਸ਼ ਨੂੰ ਵੱਡੀ ਲੋੜ ਹੈ ਤੇ ਉਹ ਵਿਦੇਸ਼ ਮੰਤਰੀ ਨੇ, ਉਹ ਆਪਣੇ ਅਹੁਦੇ ਤੋਂ ਆਪਣੇ ਕੰਮ ਨੂੰ ਧਿਆਨ ਦੇਣਗੇ ਤੇ ਲੀਡਰਸ਼ਿਪ ਦੌੜ 'ਚ ਸ਼ਾਮਲ ਨਹੀਂ ਹੋਣਗੇ। ਦੱਸਦੀ ਜੀ ਕਿ ਮੈਲਨੀ ਜੋਲੀ ਨੇ ਆਪਣਾ ਕੱਲ੍ਹ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ, ਆਪਣੀ ਰਿਪੋਰਟ ਜਿਹੜੀ ਜਾਰੀ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਕੋ ਇੱਕ ਲੀਡਰ ਹੈ ਜਿਹੜਾ ਇਸ ਵਕਤ ਦੇਸ਼ ਨੂੰ ਜਿਹੜੀ ਇਕਨੋਮਿਕ ਕੰਡੀਸ਼ਨ ਜਿਹੜੀ ਖਰਾਬ ਹੈ ਉਹਦੇ ਵਿੱਚ ਬਚਾ ਸਕਦਾ ਹੈ ਤੇ ਜਿਹੜਾ ਪੀਅਰ ਪੋਲੀਵਰ ਨੂੰ ਫਾਈਟ ਦੇ ਸਕਦਾ ਹੈ, ਉਹ ਹੈ ਮਿਸਟਰ ਮਾਰਕ ਕਾਰਨੇ। ਉਹਨਾਂ ਨੇ ਕਿਹਾ ਕਿ ਹਾਈਲੀ ਕੁਆਲੀਫਾਈਡ, ਇੰਟੈਲੀਜੈਂਟ, ਇਕਨੋਮਿਕ ਮਾਹਰ ਦੇਸ਼ ਲਈ ਇੱਕ ਵਧੀਆ ਪ੍ਰਧਾਨ ਮੰਤਰੀ ਸਾਬਤ ਹੋਏਗਾ। ਇਸ ਕਰਕੇ ਉਹਨਾਂ ਨੇ ਕਿਹਾ ਕਿ ਉਹ ਆਪਣੀ ਸਪੋਰਟ ਜਿਹੜੀ ਆ ਉਹ ਮਾਰਕ ਕਾਰਨੇ ਨੂੰ ਲਾਉਂਦੇ ਨੇ। ਦੱਸਦੀ ਕਿ ਮਿਸੀਸਾਗਾ ਬਰੈਂਪਟਨ ਦੀ ਇੱਕ ਮਿਨਿਸਟਰ ਵੀ ਆ ਤੇ ਐਮਪੀ ਵੀ ਆ, ਉਸ ਨੇ ਆਪਣੀ ਇੰਡੋਰਸਮੈਂਟ ਦੇ ਦਿੱਤੀ ਆ। ਹੈਰਾਨੀ ਦੀ ਗੱਲ ਇਸ ਵਕਤ ਇਹ ਆ ਕਿ ਮੇਰੇ ਦਿਮਾਗ 'ਚ ਉਹਦਾ ਨਾਂ ਨਹੀਂ ਆ ਰਿਹਾ। ਕਿਉਂ ਨਹੀਂ ਆ ਰਿਹਾ? ਕਿਉਂਕਿ ਉਹ ਭਾਈਚਾਰੇ ਦੇ ਕੰਮਾਂ ਦੇ ਵਿੱਚ ਚਰਚਾ 'ਚ ਨਹੀਂ ਰਹੀ, ਜਿਸ ਕਰਕੇ ਉਹਦਾ ਨਾਂ ਦਿਮਾਗ ਦੇ ਵਿੱਚੋਂ ਫਿਸਲ ਗਿਆ। ਇਹਦੇ ਲਈ ਮੈਂ ਮਾਫੀ ਚਾਹੁੰਦਾ, ਬਟ ਐਂਡੋਰਸਮੈਂਟ ਉਹਦੀ ਵੀ ਆ, ਨਾਂ ਨਹੀਂ ਵੀ ਲੈਂਦੇ ਕੋਈ ਬੜਾ ਵੱਡਾ ਫਰਕ ਨਹੀਂ ਪੈਂਦਾ। ਹੁਣ ਆਪਾਂ ਅਗਲੀਆਂ ਖਬਰਾਂ ਵੱਧਦੇ ਹਾਂ ਜੀ। ਅਗਲੀ ਖਬਰਾਂ ਦੇ ਵਿੱਚ ਇੱਕ ਤਾਂ ਲੋਕਲ ਖਬਰ ਹੈ ਕਾਫੀ ਦੁਖਦਾਈ, ਜਿਹਦੀ ਚਰਚਾ ਕਰਨੀ ਡੈਫੀਨੇਟਲੀ ਤਾਂ ਬਣਦੀ ਆ। ਕੱਲ੍ਹ ਰਾਤੀ 1:30 ਵਜੇ ਐਕਸੀਡੈਂਟ ਹੋਇਆ ਮਿਸੀਸਾਗਾ ਦੇ ਵਿੱਚ, ਡਿਕਸੀ ਡੈਰੀ ਏਰੀਆ ਦੇ ਵਿੱਚ, ਜਿਹਦੇ ਵਿੱਚ ਇੱਕ ਟਰੱਕ ਇੱਕ ਵੈਨ ਜਿਹੜੀ ਆ ਉਹਦਾ ਐਕਸੀਡੈਂਟ ਹੋਇਆ। ਡਿਕਸੀ ਡੈਰੀ ਦੇ ਵਿੱਚ 1:45 ਮਿੰਟ ਦੇ ਉੱਪਰ ਐਕਸੀਡੈਂਟ ਹੋਇਆ। ਇੱਕ 20 ਸਾਲਾ ਨੌਜਵਾਨ ਜਿਹੜਾ ਸੀਗਾ ਉਸ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਪੈਰਾ ਮੈਡਿਕ ਵਾਲਿਆਂ ਨੇ ਉਹ ਉਸ ਨੂੰ ਜਿਹੜਾ ਟਰਾਮਾ ਸੈਂਟਰ ਲਿਜਾਇਆ ਗਿਆ, ਬਟ ਉੱਥੇ ਉਸ ਦੀ ਜਿਹੜੀ ਮੌਤ ਹੋ ਗਈ ਆ। ਮਰਨ ਵਾਲੇ ਬਾਰੇ ਅਜੇ ਕੋਈ ਜਾਣਕਾਰੀ ਜਿਹੜੀ ਨਹੀਂ ਦਿੱਤੀ ਗਈ। ਭਿਆਨਕ ਐਕਸੀਡੈਂਟ ਸੀਗਾ।
ਇਸ ਬਾਰੇ ਹੋਰ ਅਪਡੇਟ ਜੇ ਸਾਡੇ ਰੇਡੀਓ ਤੇ ਚੱਲਦੇ ਆਉਂਦੀ ਰਹੇਗੀ ਤੇ ਤੁਹਾਡੇ ਨਾਲ ਅਸੀਂ ਜਿਹੜੀ ਸਾਂਝੀ ਕਰਦੇ ਜਾਵਾਂਗੇ ਜੀ। ਹੁਣ ਦੋ ਤਿੰਨ ਵੱਡੀਆਂ ਫੈਡਰਲ ਖਬਰਾਂ। ਸਭ ਤੋਂ ਵੱਡੀ ਇਕਨੋਮੀ ਦੀ ਖਬਰ ਜਿਹੜੀ ਅੱਜਕੱਲ ਚਰਚਾਵਾਂ 'ਚ ਘਟ ਗਈ ਹੈ। ਅੱਜਕੱਲ ਇਕਨੋਮੀ ਦੀ ਖਬਰ, ਇੰਟਰਸਟ ਰੇਟ ਦੀ ਖਬਰ ਜਾਂ ਫਿਰ ਕਹਿ ਸਕਦੇ ਹਾਂ ਕਿ ਰੀਅਲ ਏਸਟੇਟ ਦੀਆਂ ਖਬਰਾਂ ਵੱਲ ਲੋਕਾਂ ਦਾ ਧਿਆਨ ਘੱਟ ਹੈ। ਧਿਆਨ ਹੈਗਾ ਕਿ ਡੋਨਲਡ ਟਰੰਪ ਸਾਡੇ ਤੇ ਕੀ ਇੰਪੋਜ਼ ਕਰਦੇ। ਬਟ ਅੱਜ ਦਾ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਵਾਲੀ ਆ, ਉਹ ਤੁਹਾਡੇ ਨਾਲ ਕਰਦੇ ਹਾਂ ਸਾਂਝੀ ਜੀ। ਇਸ ਹਫਤੇ ਕੈਨੇਡਾ ਦੀ ਇਨਫਲੇਸ਼ਨ ਦੀ ਰਿਪੋਰਟ ਆਉਣੀ ਆ। ਇਨਫਲੇਸ਼ਨ ਦੀ ਰਿਪੋਰਟ ਬਾਰੇ ਇਕਨੋਮਿਕ ਮਾਹਰ ਪ੍ਰੈਡਿਕਟ ਕਰਦੇ ਆ ਕਿ ਮਹਿੰਗਾਈ ਦਰ ਜਿਹੜੀ 1.9% ਸੀ, ਉਹ ਘਟ ਕੇ 1.5% ਤੱਕ ਆ ਜਾਏਗੀ, 1.7 ਤੇ ਆ ਜਾਏਗੀ। ਵੱਖਰੇ ਵੱਖਰੇ ਮਾਹਰਾਂ ਦੀ ਪ੍ਰੈਡਿਕਸ਼ਨ ਆ। ਫਰੈਸ਼ ਡਾਟਾ ਜਿਹੜਾ ਸ਼ੋਅ ਕਰ ਰਿਹਾ ਇਸ ਵਕਤ। ਇੱਕ ਤਾਂ ਸਭ ਤੋਂ ਵੱਡਾ ਜਿਹੜੀ GST rebate ਮਿਲੀ ਸੀ ਹੋਲੀਡੇਜ਼ ਦੇ ਵਿੱਚ, ਉਹਦੇ ਨਾਲ ਲੋਕਾਂ ਦਾ ਥੋੜਾ ਜਿਹਾ ਸਾਹ ਸੌਖਾ ਹੋਇਆ ਸੀਗਾ। ਇੱਕ ਤਾਂ ਉਹਨੇ ਇੱਕ ਵੱਡਾ ਇੰਪੈਕਟ ਪਾਉਣਾ ਹੈ। ਹਾਲਾਂਕਿ ਕੱਚੇ ਤੇਲ ਦੀਆਂ ਕੀਮਤਾਂ ਨੇ ਥੋੜਾ ਉਛਾਲਾ ਖਾਧਾ, ਬਟ ਫਿਰ ਵੀ RBC ਦੇ ਮਾਹਰ, ਰਾਇਟਰਸ ਦੇ ਮਾਹਰ ਜਾਂ ਹੋਰ ਬੈਂਕਾਂ ਦੇ ਮਾਹਰ ਕਹਿੰਦੇ ਆ, ਕੋਈ ਕਹਿੰਦਾ ਕਿ 1.7, ਕੋਈ ਕਹਿੰਦਾ 1.5% ਜਿਹੜੇ ਆ ਉਹ ਥੱਲੇ ਆ ਜਾਏਗੀ ਮਹਿੰਗਾਈ ਦਰ। Target rate Bank of Canada ਦਾ 2% ਆ, 1.9% ਇਸ ਵਕਤ ਹੈਗੀ ਆ, ਜਿਹੜੀ ਘਟ ਕੇ ਪੋਸਿਬਿਲਿਟੀ ਆ ਕਿ 1.5 ਤੋਂ 1.7, 1.5 ਤੋਂ 1.75% ਰਹਿ ਜਾਏਗੀ। ਵੱਡੀ ਇੰਪੈਕਟ ਇਹਦਾ ਇਹ ਰਹੇਗਾ ਕਿ ਬੈਂਕ ਆਫ ਕੈਨੇਡਾ ਨੇ ਜਿਹੜਾ 29 ਤਰੀਕ ਨੂੰ ਇੰਟਰਸਟ ਰੇਟ ਦਾ ਡਿਸੀਜਨ ਲੈਣਾ ਹੈ, ਉਹ ਇੰਪੈਕਟ ਕਰ ਸਕਦਾ ਵੱਡੇ ਪੱਧਰ ਤੇ। ਪਹਿਲਾਂ ਕਿਆਸ ਅਰਾਈਆਂ ਸੀ ਕਿ ਇੱਕ ਕੁਆਟਰ ਜਾਂ ਇੱਕ ਕੁਆਟਰ ਤੋਂ ਇਲਾਵਾ ਕੋਈ ਵੀ ਇੰਟਰਸਟ ਰੇਟ 'ਚ ਗਿਰਾਵਟ ਨਹੀਂ ਹੋਏਗੀ, ਕਿਉਂਕਿ ਕੈਨੇਡਾ ਨੇ 90,000 ਤੋਂ ਵੱਧ ਜੌਬ ਜਿਹੜੀਆਂ ਐਡ ਕੀਤੀਆਂ, ਜਿਹੜੀ ਕਿ ਪਹਿਲਾਂ ਕੋਈ ਪ੍ਰੈਡਿਕਸ਼ਨ ਨਹੀਂ ਸੀ ਹੈਗੀ, but 90,000 mostly federal jobs add ਹੋਈਆਂ ਔਰ ਕੈਨੇਡਾ ਦੀ ਜਿਹੜੀ ਸੀਗੀ, ਕਹਿ ਸਕਦੇ ਹਾਂ ਅਨਐਮਪਲੋਇਮੈਂਟ ਰੇਟ ਜਿਹੜਾ ਉਹ ਵੀ ਘਟ ਗਿਆ ਸੀਗਾ, 6.8 ਤੋਂ ਘਟ ਕੇ 6.7 ਰਹਿ ਗਿਆ ਸੀ, ਪਹਿਲਾਂ 6.9 ਸੀਗਾ। ਇਹ ਇੱਕ ਪੋਜ਼ਿਟਿਵ ਇੰਪੈਕਟ ਸੀਗਾ ਕੈਨੇਡੀਅਨ ਇਕਨੋਮੀ ਤੇ। ਹੁਣ ਜਿਹੜਾ ਹੋਰ ਜੇ ਇਨਫਲੇਸ਼ਨ ਹੋਰ ਘਟ ਜਾਂਦੀ ਆ ਤੇ ਬੈਂਕ ਆਫ ਕੈਨੇਡਾ ਲਈ ਹੋਰ ਰਾਹ ਪੱਧਰਾ ਹੋਏਗਾ ਇੰਟਰਸਟ ਰੇਟ ਦੀ ਗਿਰਾਵਟ 'ਚ। ਹੁਣ ਆਉਣ ਵਾਲੇ ਦਿਨਾਂ 'ਚ ਪ੍ਰੈਡਿਕਸ਼ਨ ਹੋਏਗੀ ਮਾਹਰਾਂ ਦੀ, ਉਹਦੇ ਬਾਰੇ ਕਹਿਣਾ ਬੜੀ ਮੁਸ਼ਕਲ ਆ, ਬਟ ਅਸੀਂ ਤੁਹਾਨੂੰ ਦੱਸਣਾ ਚਾਹ ਰਹੇ ਹਾਂ ਕਿ ਜੇ ਮਹਿੰਗਾਈ ਦਰ ਘਟ ਜਾਂਦੀ ਆ, 1.9 ਤੋਂ 1.5 ਦੇ ਲਾਗੇ ਰਹਿ ਜਾਂਦੀ ਆ, ਪੋਸਿਬਿਲਿਟੀ ਹੈ ਕਿ ਬੈਂਕ ਆਫ ਕੈਨੇਡਾ ਦੋ ਕੁਆਟਰ ਇੰਟਰਸਟ ਰੇਟ 'ਚ ਗਿਰਾਵਟ ਕਰ ਸਕਦਾ ਹੈ। ਇਸ ਤੋਂ ਇਲਾਵਾ ਜੇ ਡੋਨਲਡ ਟਰੰਪ 25% ਇਨ ਬਿਨ ਟੈਰਿਫ ਕੈਨੇਡਾ ਤੇ ਇੰਪੋਜ਼ ਕਰ ਦਿੰਦੇ ਆ, ਜਿੰਨਾ ਵੀ ਇੰਪੋਰਟ ਕੈਨੇਡਾ ਤੋਂ ਅਮਰੀਕਾ ਨੂੰ ਜਾਣਾ ਹੈ, ਉਸ ਦੇ ਪੋਸੀਬਲ ਜਿਹੜੇ ਇੰਪੈਕਟ ਨੇ, ਉਹਨਾਂ ਤੋਂ ਬਚਾਉਣ ਲਈ ਵੀ bank of Canada interest rate 'ਚ ਫਰਦਰ ਹੋਰ ਗਿਰਾਵਟ ਕਰ ਸਕਦਾ ਹੈ, ਭਾਵ 0.50 ਤੋਂ 0.75, 1% ਵੀ ਹੋ ਸਕਦਾ। But stay tuned with Radio South Asian Voice, we will keep you posted day by day. ਅਸੀਂ ਰੋਜ਼ ਤੁਹਾਨੂੰ ਇਹਦੇ ਬਾਰੇ ਅਪਡੇਟ ਕਰਦੇ ਰਵਾਂਗੇ ਕਿ ਵੱਡੇ ਬੈਂਕ, ਵੱਡੇ ਐਨਾਲਿਸਟ ਕੀ ਪ੍ਰੈਡਿਕਟ ਕਰਦੇ ਨੇ ਤੇ ਕੀ ਪੋਸਿਬਿਲਿਟੀ ਆ। ਅਸੀਂ ਇਸ ਗੱਲ ਦਾ ਦਾਅਵਾ ਕਰਦੇ ਹਾਂ ਕਿ ਮੋਸਟਲੀ ਜਿਹੜੀ ਅਸੀਂ ਪ੍ਰੈਡਿਕਸ਼ਨ ਦਿੰਦੇ ਹਾਂ, ਉਹ ਲਗਭਗ ਇਨ ਬਿਨ ਤਾਂ ਨਹੀਂ ਪਰ ਕਾਫੀ ਹੱਦ ਤੱਕ ਜਿਹੜੀ ਆ ਠੀਕ ਹੁੰਦੀ ਆ। ਪ੍ਰੈਡਿਕਸ਼ਨ ਕਿਉਂਕਿ ਮਾਹਰਾਂ ਦੀ ਹੁੰਦੀ ਆ। ਤੁਸੀਂ ਰੇਡੀਓ ਸਾਊਥ ਏਸ਼ੀਅਨ ਵਾਇਸ ਦਾ ਸਾਥ ਬਣਾ ਕੇ ਰੱਖੋ, ਅਸੀਂ ਤੁਹਾਡੇ ਨਾਲ ਅਪਡੇਟ ਜਾਰੀ ਰੱਖਾਂਗੇ ਜੀ। ਅਗਲੀ ਖਬਰ ਸਾਂਝੀ ਕਰਦੇ ਹਾਂ। ਇਸ ਵਕਤ ਕੈਨੇਡਾ ਦੇ ਵੱਡੇ ਇਸ ਵਕਤ ਜਿਹੜੇ ਕਾਲਜ, ਯੂਨੀਵਰਸਿਟੀ ਆ, ਵੱਡੇ ਪੱਧਰ ਤੇ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਨੇ। ਇਸ ਵਕਤ ਉਹਨਾਂ ਕੋਲ ਪੈਸਿਆਂ ਦਾ ਕਾਫੀ ਵੱਡਾ ਨੁਕਸਾਨ ਆ, ਭਾਵ ਫਾਈਨੈਂਸ਼ੀਅਲ ਕ੍ਰਾਈਸਿਸ ਨਾਲ ਜੂਝ ਕਰ ਰਹੇ ਨੇ। ਨਵੀਂ ਹਾਇਰਿੰਗ ਬੰਦ ਕਰ ਦਿੱਤੀ ਆ, ਪ੍ਰੋਫੈਸਰਾਂ ਦੀਆਂ, ਟੀਚਰਾਂ ਦੀਆਂ ਤੇ ਸਟਾਫ ਦੀਆਂ ਨੌਕਰੀਆਂ ਜਾ ਰਹੀਆਂ ਨੇ। ਵੱਡੇ ਪੱਧਰ ਤੇ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਸੀ, ਘਟਾਈਆਂ ਗਈਆਂ ਨੇ। ਅੰਟਾਰੀਓ ਦੇ ਵਿੱਚ ਇਸ ਸਾਲ ਜਿਹੜਾ ਕਾਲਜਾਂ, ਯੂਨੀਵਰਸਿਟੀਆਂ ਦਾ ਘਾਟਾ ਆ, ਅਪਰੋਕਸੀਮੇਟਲੀ 300,000, 300 ਮਿਲੀਅਨ, ਸੌਰੀ, 300 ਮਿਲੀਅਨ ਘਾਟਾ ਹੈ, ਜਿਹੜਾ ਅਗਲੇ ਸਾਲ ਪ੍ਰੈਡਿਕਟ ਕੀਤਾ ਜਾ ਰਿਹਾ ਕਿ ਘਾਟਾ ਵੱਧ ਕੇ 600 ਮਿਲੀਅਨ ਹੋ ਸਕਦਾ ਹੈ। ਇੰਟਰਨੈਸ਼ਨਲ ਸਟੂਡੈਂਟਸ ਦੀ ਭਰਤੀ ਬੰਦ ਹੋਣ ਕਰਕੇ, ਘੱਟ ਹੋਣ ਕਰਕੇ ਬਹੁਤ ਸਾਰੇ ਕੋਰਸਸ ਬੰਦ ਕਰ ਦਿੱਤੇ ਗਏ ਆ। ਹੈਰਾਨੀ ਗੱਲ ਆ, ਰਿਪੋਰਟ ਇੱਕ ਦੱਸ ਰਹੀ ਹੈ, ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਜਿਹੜੀ ਇੱਕ ਕੋਰਸ ਦੀ ਫੀਸ ਪਹਿਲਾਂ $6000 ਲੈਂਦੀ ਸੀ, ਵਧਾ ਕੇ $47,000 ਕਰ ਦਿੱਤੀ ਗਈ ਹੈ ਔਰ ਇਸ ਨੂੰ 8 ਗੁਣਾ, 8 ਟਾਈਮ ਮੋਰ ਜਿਹੜੀ ਫੀਸਿਸ ਆ। ਔਰ ਤੁਸੀਂ ਇਹ ਵੀ ਸੋਚੋਗੇ ਕਿ ਇਹਦਾ ਇਕੱਲਾ ਇੰਟਰਨੈਸ਼ਨਲ ਸਟੂਡੈਂਟ ਤੇ ਇੰਪੈਕਟ ਨਹੀਂ ਪਊਗਾ, ਕੈਨੇਡੀਅਨ ਜਿਹੜੇ ਸਿਟੀਜ਼ਨ ਬੱਚੇ ਨੇ ਉਹਨਾਂ ਦਾ ਵੀ ਵੱਡਾ ਨੁਕਸਾਨ ਆਉਣ ਵਾਲੇ ਸਮੇਂ 'ਚ ਹੋਏਗਾ, ਉਹਨਾਂ ਨੂੰ ਵੀ ਭਾਰੀ ਫੀਸਾਂ ਦਾ ਜਿਹੜਾ ਸਾਹਮਣਾ ਕਰਨਾ ਪਏਗਾ। ਇਹ ਸਾਰੇ ਮੁੱਦੇ ਦੇ ਉੱਪਰ ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਕਾਰਨੇ ਦਾ ਸਿੱਧਾ ਸਿੱਧਾ ਬਿਆਨ ਸੀਗਾ ਕਿ ਅਸੀਂ ਤੁਹਾਨੂੰ ਬਾਹਰੋਂ ਇੰਟਰਨੈਸ਼ਨਲ ਸਟੂਡੈਂਟ ਹਾਇਰ ਕਰਨ ਦੀ ਇਜਾਜ਼ਤ ਦਿੱਤੀ ਸੀ, ਨਾ ਕਿ ਉਹਨਾਂ ਕੋਲ ਵੱਡੀਆਂ ਫੀਸਾਂ ਬਟੋਰਨ ਦੀ ਇਜਾਜ਼ਤ ਦਿੱਤੀ ਸੀ ਕਿ ਤੁਸੀਂ ਉਹਨਾਂ ਕੋਲ ਵੱਡੀਆਂ ਫੀਸਾਂ ਜਿਹੜੀਆਂ ਬਟੋਰੋ। ਆਉਣ ਵਾਲੇ ਸਮੇਂ 'ਚ ਕੈਨੇਡਾ ਦੇ ਜਿਹੜੇ ਲਾਲਚੀ ਕਾਲਜ, ਯੂਨੀਵਰਸਿਟੀ ਸੀਗੇ, ਉਹਨਾਂ ਨੂੰ ਵੱਡਾ ਖਮਿਆਜਾ ਭੁਗਤਣਾ ਪਊਗਾ। ਅਜੇ ਹਾਲ ਦੀ ਘੜੀ ਲੱਗਦਾ ਨਹੀਂ ਕਿ ਪ੍ਰੋਵਿੰਸ ਤੇ ਫੈਡਰਲ ਗਵਰਨਮੈਂਟ ਜਿਹੜੀਆਂ ਨੇ ਇਹ ਜਿਹੜੇ ਕਾਲਜਸ ਤੇ ਯੂਨੀਵਰਸਿਟੀਆਂ ਦੀ ਬਾਂਹ ਫੜਨਗੇ। ਵੱਡੇ ਪੱਧਰ ਤੇ ਯੂਨੀਵਰਸਿਟੀਆਂ ਤੇ ਕਾਲਜਸ ਬੈਂਕਰਪਟ ਹੋਣ ਦੀ ਸੰਭਾਵਨਾ। Prime time show Radio South Asian Voice. ਮੈਨੂੰ ਕੱਲ੍ਹ ਦੇ ਕਈ ਸੱਜਣਾਂ ਨੇ ਇੱਕ ਗ੍ਰਾਫ ਭੇਜਿਆ ਜਿਹਦੇ ਵਿੱਚ ਤਿੰਨ ਲੀਡਰਾਂ ਦੀ ਫੋਟੋ ਆ।
ਲੈਫਟ ਸਾਈਡ ਤੇ ਮਿਸਟਰ ਪੀਅਰ ਪੋਲੀਵਰ, ਕੰਜ਼ਰਵੇਟਿਵ ਲੀਡਰ, ਉਹਨਾਂ ਦੀਆਂ ਡਿਗਰੀਆਂ ਲਿਖ ਕੇ ਭੇਜੀਆਂ ਨੇ। ਮਿਡਲ ਦੇ ਵਿੱਚ ਜਗਮੀਤ ਸਿੰਘ ਨੇ, ਐਨਡੀਪੀ ਲੀਡਰ, ਉਹਦੇ ਵਿੱਚ ਉਹਨਾਂ ਦੀਆਂ ਡਿਗਰੀਆਂ ਲਿਖ ਕੇ ਭੇਜੀਆਂ ਨੇ। ਤੇ ਬਿਲਕੁਲ ਫਾਰ ਰਾਈਟ ਸੱਜੇ ਬੰਨੇ ਜਿਹੜਾ ਗ੍ਰਾਫ ਆ, ਉਹ ਮਿਸਟਰ ਮਾਰਕ ਕਾਰਨੀ, ਜਿਹੜੇ ਲਿਬਰਲ ਕੈਂਡੀਡੇਟ ਦੀ ਬਿਡ ਜਿਨ੍ਹਾਂ ਨੇ ਸ਼ੁਰੂ ਕੀਤੀ ਆ, ਉਹਨਾਂ ਦੀਆਂ ਡਿਗਰੀਆਂ ਲਿਖ ਕੇ ਭੇਜੀਆਂ ਨੇ। ਔਰ ਇਹ ਡਿਗਰੀਆਂ ਦੀ ਪੂਰੀ ਡਿਟੇਲ ਲਿਖੀ ਹੈ ਵੀ ਕੌਣ ਕਿੰਨਾ ਪੜ੍ਹਿਆ ਤੇ ਕਿੰਨਾ ਐਕਸਪੀਰੀਅੰਸ ਆ। ਔਰ ਉਹਦੇ ਵਿੱਚ ਮਜ਼ਾਕ ਉਡਾਇਆ ਗਿਆ ਆ ਜਿਹੜੇ ਜਸਰਾਜ ਸਿੰਘ ਹੱਲਣ ਹੋਣਾਂ ਦਾ, ਕਿ ਜਸਰਾਜ ਸਿੰਘ ਹੱਲਣ ਜਿਹੜੇ ਨੇ ਉਹ ਜੇ ਕੈਨੇਡਾ ਦੀ ਫਾਈਨੈਂਸਿੰਗ ਨੂੰ ਅਟੈਂਡ ਕਰਦੇ ਨੇ, ਜੇ ਕੰਜ਼ਰਵੇਟਿਵ ਸਰਕਾਰ ਜਿਹੜੀ ਕਿ ਪੋਸਿਬਿਲਿਟੀ ਆ ਬਣਦੀ, ਅੱਜ ਦੀ ਡੇਟ 'ਚ ਦੇਖਿਆ ਜਾਵੇ ਕੰਜ਼ਰਵੇਟਿਵ ਜਿਹੜੇ ਆ ਵੱਟ ਤੇ ਪਈ ਉਹਨਾਂ ਦੀ ਸਰਕਾਰ ਇਸ ਵਕਤ, ਕਿਉਂਕਿ ਆਲਮੋਸਟ ਡਬਲ ਡਾਟਾ ਸੀਗਾ ਜਿਹੜਾ ਕਿ ਹੁਣ ਕੱਟ ਕੇ ਚੇਂਜ ਹੋ ਗਿਆ। ਉਹ ਮੈਂ ਬ੍ਰੇਕ ਤੋਂ ਬਾਅਦ ਤੁਹਾਨੂੰ ਦੱਸਾਂ ਕਿ ਇਕੋਸ ਦਾ ਨਵਾਂ ਡਾਟਾ ਆਇਆ ਜਿਹਦੇ ਵਿੱਚ ਲਿਬਰਲਸ ਦੀ ਬੜ੍ਹਤ ਕਾਫੀ ਨਜ਼ਰ ਆਈ ਆ, ਕਾਫੀ ਵੱਡੀ ਬੜ੍ਹਤ ਆ, but still Conservative they are capable to form their government ਇਸ ਵਕਤ ਜੇ ਸਰਕਾਰ ਇਲੈਕਸ਼ਨ ਹੁੰਦੀ ਆ। ਉਹਦੇ ਵਿੱਚ ਮਾਰਕ ਕਾਰਨੀ ਹੁਣ ਦੱਸਿਆ ਗਿਆ ਕਿ ਉਹ ਫਾਈਨੈਂਸ ਉਹ ਖੁਦ ਅਟੈਂਡ ਕਰਨਗੇ ਜੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਬਣਦੇ ਨੇ। ਸਾਬਕਾ ਬਲੂਮਬਰਗ ਦੇ ਮੁਖੀ ਰਹੇ ਨੇ, Bank of Canada, Bank of England ਦੇ, Bank of Canada, Bank of England ਦੇ ਜਿਹੜੇ ਉਹ ਮੁਖੀ ਰਹੇ ਨੇ, ਗਵਰਨਰ ਰਹੇ ਨੇ। ਤੇ ਜਿਹੜੇ ਜਸਰਾਜ ਸਿੰਘ ਹੱਲਣ ਬਾਰੇ ਪਤਾ ਲੱਗਾ ਹੈ ਕਿ ਉਹਨਾਂ ਕੋਲ ਫਾਈਨੈਂਸ ਦਾ ਡਿਪਲੋਮਾ ਹੈ ਇੱਕ, ਕੋਈ ਡਿਗਰੀ ਡੁਗਰੀ ਵੀ ਨਹੀਂ ਹੈਗੀ, ਬਟ ਉਹ ਫਾਈਨੈਂਸ ਮਿਨਿਸਟਰ ਜਿਹੜੇ ਕੋਈ ਕ੍ਰਿਟਿਕ ਨੇ ਉਹਨਾਂ ਦੇ। ਸੋ ਇਹਦੇ ਤੇ ਗੱਲਬਾਤ ਆਪਾਂ ਜਾਰੀ ਰੱਖਾਂਗੇ ਕਿ ਕੌਣ ਕੌਣ ਕਿੰਨਾ ਕੁਆਲੀਫਾਈਡ ਆ, ਇਹ ਆਉਣ ਵਾਲਾ ਸਮਾਂ ਦੱਸੇਗਾ। ਬਟ ਮੇਰੇ ਕੋਲ ਜਿਹੜੀਆਂ ਕੁਝ ਰਿਪੋਰਟਸ ਨੇ ਉਹ ਤੁਹਾਡੇ ਨਾਲ ਮੈਂ ਸਾਂਝੀਆਂ ਕਰਨੀਆਂ। ਥੋੜੀ ਡਿਟੇਲ ਆਪਾਂ ਇਹ ਵੀ ਸਾਂਝੀ ਕਰਨੀ ਹੈ ਕਿ ਡੋਨਲਡ ਟਰੰਪ ਹੋਣਾਂ ਦਾ ਅੱਜ ਕੋਰਸ ਆਫ ਐਕਸ਼ਨ ਕੀ ਹੋਏਗਾ, ਕੈਨੇਡਾ ਨੂੰ ਕਿੱਦਾਂ ਇੰਪੈਕਟ ਕਰੇਗਾ, ਇਹ ਵਿਚਾਰ ਚਰਚਾ ਰਹਿਣਗੀਆਂ। ਕੁਝ ਪੰਜਾਬ ਦੀਆਂ, ਭਾਰਤ ਦੀਆਂ ਖਬਰਾਂ ਹੋਣ।